ਤੁਹਾਨੂੰ ਦਿਖਾ ਰਿਹਾ, ਦੁਕਾਨਾਂ ਸਜੀਆਂ ਹੋਈਆਂ, ਨੇੜੇ ਤੇੜੇ ਦੇ ਪਿੰਡਾਂ ਦੇ ਬਾਈ ਹੁਣੀ ਵੀ ਆਏ ਹੋਏ ਆ। ਕਾਇਮ ਹੋ? ਤਿਆਰੀ ਆ ਫਿਰ ਮੇਲੇ ਦੀ?
ਪੂਰੀ ਪੂਰੀ ਬਾਈ ਤਿਆਰੀ ਬਾਈ।
ਦੇਖਦੇ ਫਿਰਦੇ ਆ।
ਰੀਲਾਂ ਦੇਖਦੇ ਹੋਵਾਂਗੇ ਤੂੰ ਸਾਡੀਆਂ।
ਹਾਂ, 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 ਹਾਂ। ਸੋ ਬਹੁਤ ਵਧੀਆ, ਆ ਜਾਓ ਬਾਈ ਦੁਕਾਨਾਂ ਦਿਖਾਉਣ। ਹਾਂ, thank you. ਸੋ ਆਓ ਦਿਖਾਉਂਦੇ ਸੰਗਤ ਜਿਹੜੀ ਨੇੜੇ ਤੇੜੇ ਦੀ ਪਹੁੰਚਦੀ ਆ, ਦੁਕਾਨਾਂ ਇੱਧਰ, ਇੱਥੇ ਫੁੱਲ ਰੌਣਕ ਹੁੰਦੀ ਆ। ਆਹ ਦੁਕਾਨਾਂ ਦੇ ਵਿੱਚ ਮੇਲੇ ਦੇ ਟਾਈਮ, ਕੋਮਲ ਆ ਜਾ ਜਲਦੀ, ਪੂਰੀ ਫੁੱਲ ਰੌਣਕ ਹੁੰਦੀ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਦੁਕਾਨਾਂ ਸਜੀਆਂ ਹੋਈਆਂ ਨੇ ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਦੇਖੋ, ਬਹੁਤ ਸੋਹਣੀਆਂ ਦੁਕਾਨਾਂ। ਆਹੀ ਜਗ੍ਹਾ ਤੇ ਜਿਹੜੇ ਵੀਰ ਭੈਣਾਂ ਇੱਥੇ ਆਉਂਦੇ ਆ ਸਮਾਨ ਲੈਣ, ਇੱਥੇ ਫੁੱਲ ਇੱਥੇ ਰੌਣਕ ਹੁੰਦੀ ਹੈ, ਇੱਥੇ ਭਰਿਆ ਹੁੰਦਾ ਖਚਾ ਖਚ ਮੇਲਾ। ਪਰ ਉਹ ਚੰਡੋਲਾਂ ਆ ਗਈਆਂ ਸਾਹਮਣੇ ਕੋਮਲ, ਚੰਡੋਲਾਂ ਵਗੈਰਾ ਆ ਗਈਆਂ ਨੇ, ਬਹੁਤ ਸੋਹਣਾ ਮਾਹੌਲ ਆ। ਇੱਧਰ ਵੀ ਦੁਕਾਨ ਦਿਖਾ ਦੇ ਕੋਮਲ। ਆਹ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਸੋ ਵੀਰੋ, ਜਿਹੜੇ ਮੇਲੇ ਤੇ ਆਉਂਦੇ ਆ, ਬੱਚਿਆਂ ਨੂੰ ਚਾਅ ਹੁੰਦਾ, ਭੈਣਾਂ ਨੂੰ ਵੀ ਕੋਈ ਸਮਾਨ ਲੈਣਾ, ਵਸਤੂ ਲੈਣੀ ਆ, ਹਨਾ, ਮੇਲਾ ਦੇਖ ਲੈਂਦਾ ਤੇ ਦੂਜਾ ਬੱਚਿਆਂ ਨੂੰ ਵੀ ਬਹੁਤ ਚਾਅ ਹੁੰਦਾ ਇਸ ਤੇ। ਬੱਚੇ ਦੇਖੋ ਪਹੁੰਚੇ ਹੋਏ ਆ। ਆਜੋ, ਕਿਉਂ ਫਿਰ ਮੇਲੇ ਦੀਆਂ ਤਿਆਰੀਆਂ ਹੈ?
ਹਾਂਜੀ।
ਸਮਾਨ ਲੈਂਦੇ ਫਿਰਦੇ ਆ?
ਦੇਖਦੇ ਸੀ।
ਦੇਖਦੇ ਸੀਗੇ। ਤੇ ਮੇਲੇ 'ਚ ਫਿਰ ਕਿੰਨੇ ਦਿਨ ਆਉਂਗੇ? ਸਾਰੇ ਦਿਨ ਹੀ?
ਹਾਂਜੀ।
ਆਹੀ ਪਿੰਡ ਹੈ?
ਹਾਂਜੀ।
ਤਖਤੂਪੁਰਾ ਸਾਹਿਬ। ਰਿਸ਼ਤੇਦਾਰ ਵੀ ਆਉਂਦੇ ਹੁੰਦੇ ਫਿਰ?
ਹਾਂਜੀ।
ਆਉਣਗੇ? ਹਾਂ, ਸੋ ਬੱਚੇ ਬਹੁਤ ਖੁਸ਼ ਆ। ਦੇਖ ਰਹੇ ਹੋ, ਆਓ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ, ਮੇਲਾ ਖਚਾ ਖਚ ਭਰਿਆ ਹੁੰਦਾ ਇਸ ਥਾਂ ਤੇ। ਬਸ ਅੱਜ ਕਿੰਨੀ ਤਰੀਕ ਆ ਕੋਮਲ? 12। ਕੱਲ ਨੂੰ ਲੋਹੜੀ ਹੈ ਤੇ ਪਰਸੋਂ ਮੇਲਾ ਮਿੱਤਰੋ। ਦੇਖੋ ਆ ਚੰਡੋਲਾਂ ਚੁਨੈਤ ਕੀ ਦਾ, ਵਾਹ, ਕਮਾਲ ਹੀ ਹੋਈ ਪਈ ਆ। ਕੋਮਲ ਆ ਓਏ, ਐਤਕੀ ਤੇ ਚੰਡੋਲਾਂ ਹੀ ਬਹੁਤ ਆਈਆਂ, ਬਹੁਤ ਤਰ੍ਹਾਂ ਤਰ੍ਹਾਂ ਦੀਆਂ। ਆਹ ਦੇਖੋ, ਆ ਪਹਿਲੀ ਵਾਰ ਆਇਆ ਆਪਣੇ ਕੋਮਲ, ਇਹ ਪਹਿਲੀ ਵਾਰ ਆਇਆ ਸਿਸਟਮ ਇੱਕ। ਤੇ ਆਹ ਚੰਡੋਲਾਂ ਸਜੀਆਂ ਹੋਈਆਂ, ਬਾਈ ਹੁਣੀ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਫਿਰ ਬੱਚੇ ਦੇਖਦੇ ਫਿਰਦੇ ਆ ਮੇਲਾ?
ਹਾਂਜੀ, ਦੇਖਦੇ।
ਤਿਆਰੀ ਆ ਪੁੱਤ ਮੇਲੇ ਦੀ? ਹੈਂ? ਮੇਲੇ ਤੇ ਆਓਗੇ? ਖੇਡਾਂ ਲਾਓਗੇ? ਝੂਟੇ ਵੀ ਲੈਣੇ ਆ? ਹੈਂ?
ਆਹੀ ਪਿੰਡ ਆ ਇਹਨਾਂ ਦਾ।
ਹਾਂ, ਝੂਟੇ ਲਾਓਗੇ ਫਿਰ? ਆ ਜਾਓ, ਅੱਗੇ ਦਿਖਾਉਂਦੇ ਆ। ਹੋਰ ਬਾਈ ਜੀ, ਬੱਚਿਆਂ ਨੂੰ ਮੇਲਾ ਦਿਖਾਉਂਦੇ ਆ ਫਿਰ?
ਹਾਂ ਹਾਂ ਬਾਈ, ਮੇਲਾ ਦਿਖਾਉਂਦੇ।
ਪਹਿਲਾਂ ਹੀ ਆ ਗਏ ਹੈਂ?
ਹੋਰ ਫਿਰ ਆਪਦਾ ਪਿੰਡ ਆ, ਮੇਲਾ ਦਿਖਾਉਂਦੇ ਫਿਰਦੇ ਆ।
ਚਾਅ ਬਹੁਤ ਆ ਮੇਲੇ ਦਾ?
ਵਾਧੂ।
ਹੈਂ?
ਵਾਧੂ।
ਰਿਸ਼ਤੇਦਾਰ ਵੀ ਆਉਂਦੇ ਹੁੰਦੇ ਆ?
ਸ਼ਾਇਦ ਹੀ ਆਉਂਦੇ ਆ।
ਸਕੂਲੋਂ ਫਿਰ ਛੁੱਟੀਆਂ?
ਵਾਧੂ।
ਜਾਣਾ ਨਹੀਂ? ਰੌਣਕ ਹੈ। ਤਿਆਰੀ ਆ ਪੁੱਤ?
ਹਾਂਜੀ।
ਆ ਜਾਓ ਵੀ ਅੱਗੇ ਦਿਖਾਉਂਦੇ ਆ। ਜਾ ਕੋਮਲ। ਆਹ ਦੇਖੋ ਚੰਡੋਲਾ, ਇੱਕ ਇਹ ਨਵੀਂ ਆਈ ਆਪਣੇ ਤੇ ਇੱਕ ਆਹ ਆਇਆ ਕੀ ਨਵਾਂ ਕੋਮਲ, ਅੱਗੇ ਇਹ ਵੀ ਨਹੀਂ ਆਉਂਦਾ ਹੁੰਦਾ। ਇਹ ਪੁੱਠਾ ਜਿਹਾ ਕਰਦਾ ਹੁੰਦਾ ਜਿਹੜਾ, ਉਹ ਆਇਆ ਸੀ, ਇੱਕ ਵਾਰੀ ਆਇਆ ਸੀ। ਆ ਜਾਓ, ਅੱਗੇ ਵੀ ਦਿਖਾਉਂਦੇ ਆ ਤੁਹਾਨੂੰ। ਸਰਕਸਾਂ ਆ ਜਾਂ ਆ ਵੀ, ਚਲੋ ਅੱਗੇ ਆਉਂਦੇ ਆ ਚੀਜ਼ਾਂ ਦਾ ਹਨਾ। ਉਹ ਬਹੁਤ ਘੈਂਟ ਹੁੰਦੀ ਆ। ਉਹ ਬੰਦਾ ਉੱਥੇ ਆ, ਹਾਂ, ਮੁੰਡੇ ਖੜੇ ਆਪਣੇ ਮੇਲੇ ਤੇ ਆਏ ਆ। ਕਿਵੇਂ ਆ ਫਿਰ? ਮੇਲੇ ਤੇ ਤਿਆਰੀ ਆ ਫਿਰ?
ਹਾਂਜੀ, ਹਾਂਜੀ।
ਇੱਥੇ ਹੀ ਰਹੋਗੇ ਸਾਰੇ ਦਿਨ?
ਹਾਂਜੀ।
ਤਖਤੂਪੁਰਾ ਪਿੰਡ ਆ?
ਹਾਂਜੀ।
ਹੁਣ ਤਾਂ ਫਿਰ ਰੌਣਕ ਆ। ਸਕੂਲ ਜਾਂਦੇ ਹੁੰਦੇ ਆ?
ਨਹੀਂ।
ਛੁੱਟੀਆਂ ਫਿਰ? ਓਨੇ ਦਿਨ ਛੁੱਟੀਆਂ ਹੈ। ਹੁਣ ਫਿਰ ਦੇਖਦੇ ਫਿਰਦੇ ਆ ਮਾਹੌਲ ਵੀ ਕੀ ਤੇ ਝੂਟਾ ਲੈਣਾ, ਕਿਹੜੀ ਚੰਡੋਲ ਆਈ ਹੈ, ਹਨਾ? ਚਲ ਆ ਜਾਓ, ਅੱਗੇ ਵੀ ਦੇਖਦੇ ਆ ਆਪਾਂ।
ਆਹ ਦੇਖੋ, ਬਹੁਤ ਸੋਹਣੀਆਂ। ਕਿੰਨੀ ਹੋ ਗਈ ਕੋਮਲ ਆਪਾਂ?
ਹੈਂ?
ਕਿੰਨੇ ਲੋਕ ਜੁੜੇ? ਬਹੁਤ ਬਹੁਤ ਧੰਨਵਾਦ ਜਿਹੜੇ ਜੁੜੇ ਆਪਣੇ ਨਾ। ਤੇ ਅੱਗੇ ਦਿਖਾ ਦੇ ਨੋਲਾ ਕੋਮਲ ਸਾਰਾ, ਆਪਾਂ ਤੁਹਾਨੂੰ ਦਿਖਾਉਂਦੇ ਆ ਦੋਸਤੋ ਵੀ ਤੁਸੀਂ ਘਰ ਬੈਠੇ ਦੇਖੋ ਕਿਹੜੀ ਕਿਹੜੀ। ਆਹ ਵੇਖੋ ਵੀ ਆਹ ਵਾਲੀ ਘੁਮਾਉਂਦੀ ਹੁੰਦੀ ਆ ਨਾ, ਇਹ ਤੇ ਚੱਕਰ ਜੇ ਆਉਂਦੇ ਹੁੰਦੇ ਆ। ਆਹ ਬੱਚੇ ਹੋਰ ਵੀ ਦੇਖਦੇ ਫਿਰਦੇ ਆ। ਹਾਂ ਪੁੱਤ, ਉਹ ਬੱਲੇ ਬੱਲੇ, ਤਾਂ ਮੇਰਾ ਸਟੂਡੈਂਟ ਆ। ਠੀਕ ਆ?
ਹਾਂਜੀ ਸਰ।
ਹੋਰ ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ, ਵਧੀਆ।
ਇਹ ਗੁੜੀਆ ਮੇਰੇ ਕੋਲੇ ਸਟੂਡੈਂਟ ਸੀਗੀ ਮੇਰੀ, ਪੜ੍ਹਾਉਂਦਾ ਸੀ ਜਿੱਥੇ ਮੈਂ। ਪੁੱਤ, ਫਿਰ ਤਿਆਰੀ ਆ ਮੇਲੇ ਦੀ? ਛੁੱਟੀ ਆ ਉਹਨੇ ਦਿਨ?
ਵਧੀਆ।
ਹੈਂ?
ਹਾਂਜੀ।
ਤੇ ਸਕੂਲ ਦੱਸੋ, ਪੜ੍ਹਾਈ ਚੱਲਦੀ ਆ ਵਧੀਆ?
ਹਾਂਜੀ।
ਤੇ ਗੇਮ?
ਗੇਮ ਵੀ ਬਸ ਵਧੀਆ ਚੱਲੀ ਜਾਂਦੇ ਆ।
ਗੇਮ ਵਧੀਆ?
ਹਾਂਜੀ।
ਆਪਾਂ ਵਧੀਆ ਖੇਡਦੇ ਹੁੰਦੇ ਸੀ ਹਨਾ। ਚੱਲ ਕੋਈ ਨਹੀਂ, ਖੇਡਿਆ ਕਰੋ, ਠੀਕ ਆ।
ਮੈਡਲ ਲੈ ਕੇ ਆਈ ਹੈ ਗੇਮਾਂ 'ਚ।
ਅੱਛਾ, ਗੇਮਾਂ 'ਚ ਮੈਡਲ। ਹਾਂ ਹਾਂ, ਖੇਡਦੇ ਹੁੰਦੇ ਪੁੱਤ? ਕਿਹੜੀ ਗੇਮ? ਸਲੋ ਰੇਸ ਤੇ ਪੋਜ਼। ਗੁੱਡ, ਬਹੁਤ ਸੋਹਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਆ ਜਾ ਕੋਮਲ ਇੱਧਰ। ਠੀਕ ਹੈ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ, ਮੇਲਾ ਤਕਰੀਬਨ ਦਿਖਾਇਆ, ਕੁਛ ਕੁ ਮੇਲਾ ਰਹਿ ਗਿਆ ਕਿਉਂਕਿ ਵੀਡੀਓ ਲੰਬੀ ਹੁੰਦੀ ਸੀ। ਤੇ ਤੁਹਾਨੂੰ ਨੇੜੇ ਤੇੜੇ ਦੇ ਪਿੰਡਾਂ ਤੋਂ ਜਿਹੜੇ ਮੇਲੇ ਤੇ ਆਉਂਦੇ ਆ ਬਾਈ ਹੁਣੀ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ ਤੇ ਮੇਲੇ ਦਾ ਦੇਖ ਸਕਣ ਮਾਹੌਲ। ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਹਾਂ ਦੋਸਤੋ ਮੇਲੇ ਤੇ, ਫਿਰ ਦੇਖਾਂਗੇ ਮੇਲੇ ਤੇ ਮਾਹੌਲ ਤੁਹਾਨੂੰ ਦਿਖਾਵਾਂਗੇ ਤੇ ਅੱਗੇ ਕਰਾਂਗੇ ਵੀਡੀਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਣੇ ਬੜਾ ਤੰਗ ਕਰਿਆ।
ਇਹ ਵੀ ਆਵਾਜ਼ ਫੋਨ 'ਚ ਜਾਂਦੀ ਸੀ।
ਹਾਂ ਕੋਮਲ, ਹੁਣ ਦੂਜੇ ਕੌਣ ਆ ਚੱਕ ਲੈ।